ਛੇਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਆਪ ਨੇ ਹਰਿਮੰਦਰ ਸਾਹਿਬ ਦੇ ਲਾਗੇ ਅਕਾਲ ਬੁੰਗੇ ਦੀ ਸਥਾਪਨਾ ਕੀਤੀ, ਜੋ ਅਸੀਂ ਅੱਜ ਮਾਣ ਸਤਿਕਾਰ ਨਾਲ ਅਕਾਲ ਤਖਤ ਸਾਹਿਬ ਕਹਿੰਦੇ ਹਾਂ। ਆਪ ਨੇ ਮੁਗਲਾਂ ਦੇ ਵਧਦੇ ਹੋਏ ਜ਼ੁਲਮ ਨੂੰ ਰੋਕਿਆ, ਸਿੱਖਾਂ ਨੂੰ ਸ਼ਸਤਰਧਾਰੀ ਕੀਤਾ, ਸਮੁੱਚੀ ਸਿੱਖ ਕੌਮ ਨੂੰ ਹਥਿਆਰਬੰਦ ਤੇ ਘੋੜਸਵਾਰੀ ਤੇ ਸ਼ਸਤਰਾਂ ਨਾਲ ਤਿਆਰ ਬਰ ਤਿਆਰ ਰਹਿਣ ਦਾ ਹੁਕਮ ਕੀਤਾ। ਆਪ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਪੀਰੀ ਭਗਤੀ ਦਾ ਪ੍ਰਤੀਕ ਸੀ ਤੇ ਮੀਰੀ ਸ਼ਕਤੀ ਦਾ। ਆਪ ਬਹਾਦਰ ਸੂਰਬੀਰ ਯੋਧੇ ਸਨ। ਸੱਤਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ। ਆਪ ਜੀ ਨੇ ਦਵਾਖਾਨੇ ਬਣਾਏ, ਲੋੜਵੰਦ ਮਰੀਜ਼ਾਂ ਦਾ ਫ੍ਰੀ ਇਲਾਜ ਕੀਤਾ ਜਾਂਦਾ ਸੀ। ਆਪ ਜੀ ਦੁਆਰਾ ਸਥਾਪਿਤ ਕੀਤੇ ਗਏ ਦਵਾਖਾਨਿਆਂ ਵਿੱਚ ਹਰ ਮਰਜ਼ ਦੀ ਦਵਾ ਉਪਲਬਧ ਸੀ। ਆਪ ਨੇ ਕੁਦਰਤੀ ਵਾਤਾਵਰਨ ਤੇ ਬਨਸਪਤੀ ਦੀ ਸੰਭਾਲ ਤੇ ਵਿਸ਼ੇਸ਼ ਧਿਆਨ ਦਿੱਤਾ। ਆਪ ਬੜੇ ਨਰਮ ਦਿਲ, ਸ਼ਾਂਤ ਸੁਭਾਅ ਵਾਲੇ ਸਨ। ਇੱਕ ਵਾਰ ਬਗੀਚੇ 'ਚ ਸੈਰ ਕਰਦਿਆਂ ਚੋਲੇ ਨਾਲ ਇੱਕ ਫੁੱਲ ਟੁੱਟ ਕੇ ਡਿੱਗ ਪਿਆ। ਆਪ ਨੇ ਇਸ ਗੱਲ ਨੂੰ ਬਹੁਤ ਮਹਿਸੂਸ ਕੀਤਾ। ਅੱਠਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ। ਆਪ ਜੀ 5 ਸਾਲ ਦੀ ਉਮਰ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੋਏ। ਆਪ ਸਭ ਤੋਂ ਛੋਟੀ ਉਮਰ ਦੇ ਗੁਰੂ ਹੋਏ। ਪਰ ਵਾਹਿਗੁਰੂ ਜੀ, ਗੁਰੂ ਉਮਰ ਦਾ ਮੁਹਤਾਜ ਨਹੀਂ ਹੁੰਦਾ। ਆਪ 2 ਸਾਲ 5 ਮਹੀਨੇ ਤੱਕ ਗੁਰਗੱਦੀ ਤੇ ਰਹੇ। ਆਪ ਨੇ ਛੱਜੂ ਝੀਵਰ, ਜੋ ਗੂੰਗਾ ਸੀ, ਉਸ ਤੋਂ ਗੁਰੂ ਕਿਰਪਾ ਦੁਆਰਾ ਗੀਤਾ ਦੇ ਅਰਥ ਕਰਵਾਏ। ਜਦ ਸਾਰੀ ਦਿੱਲੀ ਵਿੱਚ ਮਹਾਂਮਾਰੀ ਫੈਲ ਗਈ ਤਾਂ ਆਪ ਨੇ ਦਿੱਲੀ ਦੀ ਰੱਖਿਆ ਕੀਤੀ। ਨੌਵੇਂ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ। ਆਪ ਸ਼ਾਂਤਮਈ ਵੈਰਾਗ ਸੁਭਾਅ ਦੇ ਸਨ। ਗੁਰੂ ਕਹਿਣਾ ਬੜਾ ਸੌਖਾ ਹੈ ਤੇ ਗੁਰੂ ਬਣਨਾ ਬਹੁਤ ਔਖਾ ਹੈ। ਜਦ ਔਰੰਗਜ਼ੇਬ ਨੇ ਹਿੰਦੂ ਧਰਮ ਨੂੰ ਮੁਸਲਮਾਨ ਬਣਾਉਣ ਵਾਸਤੇ ਕਸ਼ਮੀਰੀ ਪੰਡਤਾਂ ਉੱਪਰ ਅੱਤਿਆਚਾਰ ਕੀਤਾ, ਆਪ ਨੇ ਧਰਮ ਦੀ ਖਾਤਰ ਸੀਸ ਦੇ ਕੇ ਹਿੰਦੂ ਧਰਮ ਦੀ ਰੱਖਿਆ ਕੀਤੀ ਤੇ ਔਰੰਗਜ਼ੇਬ ਦੀ ਕੱਟੜਤਾਈ ਸੋਚ, ਜੋ ਉਹ ਪੂਰੇ ਹਿੰਦੁਸਤਾਨ ਵਿੱਚ ਇੱਕ ਮੁਸਲਮਾਨ ਧਰਮ ਸਥਾਪਿਤ ਕਰਨਾ ਚਾਹੁੰਦਾ ਸੀ, ਉਸ ਦੀ ਸੋਚ ਨੂੰ ਖਤਮ ਕਰ ਦਿੱਤਾ।